Sangrur ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਲੋਕਾਂ ਦੀ ਸਿਹਤ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ ਸੀ। ਸੰਗਰੂਰ ਦੇ ਉਭਾਵਾਲ ਰੋਡ ਤੇ ਸਥਿਤ ਇੱਕ ਸਟੋਰ ਵਿੱਚ ਨਕਲੀ ਘੀ ਵੇਚਣ ਦਾ ਪਰਦਾਫਾਸ਼ ਹੋਇਆ ਹੈ। ਇਹ ਘੀ verka, amul ਅਤੇ ਨੈਸਲੇ ਵਰਗੀਆਂ ਮਸ਼ਹੂਰ ਕੰਪਨੀਆਂ ਦੀ ਪੈਕਿੰਗ ਵਿੱਚ ਤਿਆਰ ਕਰਕੇ ਵਿਕਣ ਲਈ ਰੱਖਿਆ ਗਿਆ ਸੀ। ਇਸ ਮਾਮਲੇ ਦੀ ਸ਼ੁਰੂਆਤ ਉਦੋਂ ਹੋਈ ਜਦੋਂ ਇੱਕ ਨੌਜਵਾਨ ਨੇ verka ਕੰਪਨੀ ਦਾ ਘੀ ਆਪਣੇ ਘਰ ਲਈ ਖਰੀਦਿਆ। ਘੀ ਦੇ ਸੁਆਦ ਤੋਂ ਸ਼ੱਕ ਹੋਣ ਤੇ ਨੌਜਵਾਨ ਨੇ ਸ਼ਿਵ ਸੈਨਾ ਦੇ ਪ੍ਰਧਾਨ ਨੂੰ ਨਾਲ ਲੈ ਕੇ ਦੁਕਾਨ ਤੇ ਪਹੁੰਚ ਕੇ ਖੁਲਾਸਾ ਕੀਤਾ ਕਿ ਇੱਥੇ ਨਕਲੀ ਘੀ ਵਿਕ ਰਿਹਾ ਹੈ। ਸੂਤਰਾਂ ਮੁਤਾਬਕ ਦੁਕਾਨ ਵਿੱਚ ਵੱਡੀ ਮਾਤਰਾ ਵਿੱਚ ਨਕਲੀ ਘੀ ਮਿਲਿਆ ਹੈ, ਜੋ ਅਸਲ ਕੰਪਨੀਆਂ ਦੀ ਪੈਕਿੰਗ ਵਿੱਚ ਸੀਲ ਕਰਕੇ ਵੇਚਿਆ ਜਾ ਰਿਹਾ ਸੀ।
ਮੈਂ ਵੀਰ ਜੀ, ਪਤਾ ਕੀ, ਤੁਸੀਂ ਮੇਨ ਮੈਨੂੰ ਕਿੱਥੋਂ ਇਹ ਪ੍ਰੋਡਕਟ ਆ ਰਿਹਾ ਹੈ, ਜੋ ਸੇਲ ਕਰ ਰਹੇ ਹੋ, ਇਹ ਤਾਂ ਮੈਂ ਵੇਰਕਾ ਨੂੰ ਬੁਲਾਉਂਗਾ।
ਉਹ ਬੰਦਾ ਬੁਲਾਣਾ, ਆਇਡੈਂਟੀਫਾਈ ਕਰ ਦੂਗਾ ਤੁਹਾਡੀ, ਤੁਸੀਂ ਵਿੱਚੋਂ ਨਿਕਲੋ, ਤੁਸੀਂ ਟੈਨਸ਼ਨ ਲਈਏ ਫਿਰ ਜਿਹਦਾ ਮਾਲ ਹੈਗਾ ਪ੍ਰੋਡਕਟ ਹੈਗਾ ਉਹ ਜ਼ਿੰਮੇਵਾਰ ਹੋਊਗਾ।
ਤੁਹਾਡੇ ਕੋਲ ਇੱਕ ਪੇਟੀ ਦਿੱਤੀ ਆ, ਗੱਲ ਖਤਮ। ਕੀ ਪਤਾ ਕਿੰਨੀ ਕੁ ਸਪਲਾਈ ਹੋ ਰਹੀ ਹੈ ਇੱਥੇ। ਮੈਨੂੰ ਟੋਟਲ ਦੱਸੋ ਨਾ ਕਿੱਥੋਂ ਆ ਰਿਹਾ, ਬਿੱਲ ਹੈ ਤੁਹਾਡੇ ਕੋਲ, ਨਹੀਂ ਬਿੱਲ ਹੈ?
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਵੀਰ ਜੀ ਚਰਨਜੀਤ ਸ਼ਰਮਾ, ਸ਼ਿਵ ਸੈਨਾ ਪੰਜਾਬ ਪ੍ਰਧਾਨ ਸੀਗਾ ਹਿੰਦੂ ਸਮਰਾਜ 'ਚ, ਤੇ ਮੇਰੇ ਕੋਲੇ ਫੋਨ ਆਇਆ ਸੀਗਾ ਸਵੇਰੇ ਇਹ ਲੜਕੇ ਦਾ, ਤੇ ਮੈਨੂੰ ਸਵੇਰੇ ਦੱਸਿਆ ਸੀ ਵੀ ਇੱਕ ਜਗ੍ਹਾ ਤੋਂ ਮੈਂ ਘਿਓ ਲੈਤਾ ਸੀਗਾ ਜੀ, ਤੇ ਉਹਦਾ ਮੈਨੂੰ ਬਿੱਲ ਵੀ ਇਹਨਾਂ ਨੇ ਦਿੱਤਾ ਸੀਗਾ। ਕਹਿੰਦੇ ਵੀ ਬਿੱਲ ਮੈਂ ਇਹਦੀ ਕਾਪੀ ਕੀਤੀ ਹੋਈ ਸੀ ਜੀ ਮੋਬਾਈਲ 'ਚ। ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਗ੍ਹਾ ਦੱਸੀ ਵੀ ਇੱਥੇ ਮੈਂ ਬੁਲਾਊਂਗਾ ਤੁਹਾਨੂੰ ਮੌਕੇ ਤੇ, ਤੁਸੀਂ ਆ ਜਾਓ ਪਲੀਜ਼ ਸਰ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਇਹ ਇੱਥੇ ਆਏ ਸੀ ਜੀ, ਇਹਨਾਂ ਨੂੰ ਕਿਹਾ ਵੀ ਸਾਨੂੰ ਇਹ ਘਿਓ ਦਿੱਤਾ ਜਿਹੜਾ ਨਕਲੀ ਦਿੱਤਾ ਗਾ, ਕਿੱਥੋਂ ਲੈਤਾ ਹੋਇਆ, ਕਿੱਥੋਂ ਨਹੀਂ ਲੈਤਾ ਹੋਇਆ ਸਰ, ਇਹਦੇ ਨਾਲ ਬਿਮਾਰੀਆਂ ਉਹ ਹੁੰਦੀਆਂ ਨੇਗੀਆਂ। ਆਹ ਘਿਓ ਸੀ ਸਰ।
ਠੀਕ ਹੈ ਜੀ। ਠੀਕ ਹੈ ਜੀ।
ਇਹ ਕਹਿ ਰਹੇ ਨੇ ਵੇਰਕੇ ਦਾ, ਮਗਰ ਇਹ ਬਿਲਕੁਲ ਨਕਲੀ ਹੈਗਾ। ਇਹਦਾ ਅਸੀਂ ਸੈਂਪਲ ਵੀ ਭਰਾ ਸਕਦੇ ਹਾਂ, ਟੈਸਟ ਵੀ ਕਰਵਾਉਣਾ, ਇਹ ਅੱਗੇ ਦੇਖਦੇ ਹਾਂ ਜੋ ਕੁਝ ਹੋ ਰਿਹਾ।
ਠੀਕ ਹੈ।
ਤੇ ਇਸ ਤੋਂ ਬਾਅਦ ਇਹ ਬਿੱਲ ਸੀ, ਅਸੀਂ ਇੱਥੇ ਆ ਕੇ ਦੇਖਿਆ ਵੀ ਉਹਦੇ ਨਾਲ ਦੀਆਂ, ਇਹਦੇ ਘਿਓ ਦੇ ਨਾਲ ਦੀਆਂ ਦੋ ਪੇਟੀਆਂ ਹੋਰ ਅਸੀਂ ਮੌਕੇ ਤੇ ਫੜੀਆਂ ਨੇ ਇਹਨਾਂ ਕੋਲ।
ਠੀਕ ਹੈ ਜੀ।
ਤੇ ਸਾਨੂੰ ਇਹ ਆ ਵੀ ਇਹ ਜਿਹੜਾ ਘਿਓ ਹੈਗਾ, ਇਹ ਲੋਕ ਖਾ ਲੈਂਦੇ ਨੇ, ਬਿਮਾਰ ਹੋਣਗੇ, ਬਿਮਾਰੀਆਂ ਲੱਗਣਗੀਆਂ। ਪਤਾ ਨਹੀਂ ਕਿੰਨੇ ਕੁ ਲੋਕ ਖਾ ਗਏ ਜਾਂ ਉਹ ਬਿਮਾਰੀਆਂ ਨਾਲ ਜੂਝ ਰਹੇ ਨੇ ਅੱਜ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਘਿਓ ਨਕਲੀ ਹੈ ਇਹ?
ਤੇ ਸਰ ਮੈਨੂੰ ਜਦੋਂ ਮੈਂ ਇਹਨੂੰ, ਉਹ ਬੱਚਾ ਮੈਨੂੰ ਪਹਿਲਾਂ ਚੈੱਕ ਕਰਾ ਕੇ ਗਿਆ ਸੀ ਇਹ ਆ ਕੇ ਵੀ ਸਰ ਆਹ ਅਸੀਂ ਘਿਓ ਲੈਤਾ, ਇਹਨੂੰ ਮੈਂ ਪੈਕਿੰਗ ਖੋਲੀ ਆ, ਉਹਨੂੰ ਦੇਖਿਆ ਯੂਜ਼ ਕਰਕੇ, ਮਗਰ ਬਿਲਕੁਲ ਹੀ ਉਹ 'ਚ ਫਰਕ ਆ ਰਿਹਾ ਸੀਗਾ ਵੀ ਘਿਓ ਕੀ ਅਸਲੀ ਹੈ ਕਿ ਨਕਲੀ।
ਕੋਈ ਟੈਸਟ ਵਗੈਰਾ ਕਰਵਾਇਆ ਕਿ ਉਹਦਾ?
ਟੈਸਟ ਅਸੀਂ ਕਰਵਾਉਣਾ ਸਰ, ਅਸੀਂ ਇਹ ਫਿਲਹਾਲ ਅਸੀਂ ਮੌਕੇ ਤੇ ਆ ਕੇ ਇਹਨਾਂ ਦੇ ਸੈਂਪਲ ਫੜੇ ਆ, ਇਹ ਖੁਦ ਕਹਿ ਰਹੇ ਨੇ ਕਿ ਉਹ ਸਾਡੇ ਕੋਲ ਨਕਲੀ ਹੈ।
ਤੁਸੀਂ ਇਲਜ਼ਾਮ ਲਗਾ ਰਹੇ ਹੋ, ਜੇ ਕੱਲ੍ਹ ਨੂੰ ਘਿਓ ਦਾ ਸੈਂਪਲ ਸਹੀ ਆਇਆ ਫੇਰ?
ਬਿਲਕੁਲ ਅਸੀਂ ਜ਼ਿੰਮੇਵਾਰ ਹਾਂ ਸਰ, ਅਸੀਂ ਜ਼ਿੰਮੇਵਾਰ ਹਾਂ, ਮਗਰ ਫਿਲਹਾਲ ਜੇ ਇਹ ਨਕਲੀ ਘਿਓ ਪਾਇਆ ਗਿਆ ਫਿਰ ਇਹਨਾਂ ਤੇ ਬਣਦੀ ਕਾਰਵਾਈ ਕਰਵਾਈ ਜਾਊਗੀ।
ਠੀਕ ਹੈ ਜੀ। ਬਿਲਕੁਲ
ਮੌਕੇ ਤੇ ਆਹ ਪੈਕਟ ਹੈ, ਇਹ ਸਾਡੇ ਰਾਸ਼ਟਰੀ ਪ੍ਰਧਾਨ ਦੱਤਿਆ ਸਾਗਰ ਨੇ ਇਹ ਗੱਲ ਕਰਨੀ।
ਠੀਕ ਹੈ ਜੀ।
ਮੈਂ ਐਡਵੋਕੇਟ ਦੇਸ ਵੀ ਐਸਾ ਦਿੱਤੇ ਨੈਸ਼ਨਲ ਪ੍ਰਧਾਨ ਸ਼ਿਵ ਸੈਨਾ ਹਿੰਦੂ ਸਾਮਰਾਜ। ਮੈਨੂੰ ਪਰਸੋਂ ਫੋਨ ਆਇਆ ਸੀ ਸ਼ਾਮ ਨੂੰ ਵੀ ਆ ਮੁੰਡਾ ਬੰਟੀ ਹੈ, ਵੀ ਇਹ ਦਿੱਕਤ ਆਈ ਹੈ। ਮੈਂ ਪੰਜਾਬ ਪ੍ਰਧਾਨ ਜੀ ਨਾਲ ਲਾਇਆ ਮੈਸੇਜ ਵੀ ਚੈੱਕ ਕਰੋ, ਪਹਿਲਾਂ ਪਹਿਲਾਂ ਸਾਬਤ ਪੁਖਤਾ ਸਬੂਤ ਕਰ ਲਓ, ਫਿਰ ਆਪਾਂ ਜਿਹੜੇ ਗੱਲ ਕਰਾਂਗੇ। ਤੇ ਜਦੋਂ ਆਏ ਅਸੀਂ ਆਹ ਖੋਲ ਕੇ ਦੇਖਿਆ, ਟੋਟਲੀ ਡਾਲਡਾ ਘਿਓ ਲੱਗ ਰਿਹਾ ਹੈਗਾ।
ਤੇ ਅਸੀਂ ਹੁਣ ਫੂਡ ਸੇਫਟੀ ਅਫਸਰ ਨੂੰ ਫੋਨ ਕਰਦੇ ਹਾਂ, ਸੈਂਪਲ ਭਰਵਾਉਂਦੇ ਹਾਂ ਤੇ ਜੋ ਵੀ ਕਾਰਵਾਈ ਹੋਏਗੀ, ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸ਼ਿਕਾਇਤ ਮਿਲਣ ਤੇ ਸਿਹਤ ਵਿਭਾਗ ਅਤੇ ਪੁਲਿਸ ਵੱਲੋਂ ਛਾਪਾ ਮਾਰਿਆ ਗਿਆ, ਪਰ ਦੁਕਾਨਦਾਰ ਦੁਕਾਨ ਬੰਦ ਕਰਕੇ ਫਰਾਰ ਹੋ ਗਿਆ ਏ। ਸਿਹਤ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਦੁਕਾਨਦਾਰ ਨਾਲ ਕਈ ਵਾਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕੋਈ ਜਵਾਬ ਨਹੀਂ ਮਿਲਿਆ। ਫਿਲਹਾਲ ਦੁਕਾਨ ਨੂੰ ਸੀਲ ਕਰ ਦਿੱਤਾ ਗਿਆ ਹੈ। ਦੁਕਾਨਦਾਰ ਦੇ ਮਿਲਣ ਤੇ ਨਕਲੀ ਘੀ ਦੇ ਸੈਂਪਲ ਭਰੇ ਜਾਣਗੇ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
Aditi Gupta, Designated Officer, Food Safety, District Sangrur.
Ma'am, Sangrur ਦੇ ਵਿੱਚ ਨਕਲੀ ਘਿਓ ਫੜਨ ਦੀ ਸ਼ਿਕਾਇਤ ਆਈ ਸੀਗੀ, ਡਿਪਾਰਟਮੈਂਟ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕੀ ਜਾਣਕਾਰੀ ਉਹਦੇ ਬਾਰੇ?
ਸਾਨੂੰ 21 ਤਰੀਕ ਨੂੰ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਕਿ ਉਹਨਾਂ ਨੇ ਇੱਕ ਦੁਕਾਨ ਤੋਂ ਘੀ ਖਰੀਦਿਆ verka ਦਾ, ਲੇਕਿਨ ਉਹਨਾਂ ਨੂੰ ਉਹ ਨਕਲੀ ਲੱਗਿਆ। ਤਾਂ ਇਸ ਕਰਕੇ ਉਹ ਸਾਨੂੰ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਅਤੇ ਜਦੋਂ ਉਸ ਤੋਂ ਬਾਅਦ ਸ਼ਿਕਾਇਤ ਉੱਪਰ ਕਾਰਵਾਈ ਕਰਦੇ ਹੋਏ ਫੂਡ ਸੇਫਟੀ ਆਫਿਸਰ ਅਤੇ ਉਸ ਦੇ ਨਾਲ ਟੀਮ ਨੂੰ ਭੇਜਿਆ ਗਿਆ ਸੈਂਪਲ ਲੈਣ ਲਈ। ਉੱਥੇ ਜਾ ਕੇ ਉੱਥੇ ਪੁਲਿਸ ਵੀ ਮੌਜੂਦ ਸੀ ਅਤੇ ਮੀਡੀਆ, ਕੰਪਲੇਨੈਂਟ ਸਾਰੇ ਉੱਥੇ ਮੌਜੂਦ ਸੀ ਮੌਕੇ 'ਤੇ। ਉੱਥੇ ਜਾ ਕੇ ਪਰ ਲੇਕਿਨ ਉਹ ਸ਼ਿਕਾਇਤਕਰਤਾ ਉੱਥੇ ਮਿਲਿਆ ਨਹੀਂ ਸਾਨੂੰ, ਉਹ ਜਾ ਚੁੱਕਿਆ ਸੀ ਉੱਥੋਂ। ਉਸ ਤੋਂ ਬਾਅਦ ਉੱਥੇ ਪੁਲਿਸ ਨੇ ਆਲਰੇਡੀ ਸੀਲ ਲਗਾਈ ਹੋਈ ਸੀ। ਫਿਰ ਉਸ ਤੋਂ ਬਾਅਦ ਉਸ ਤਰ੍ਹਾਂ ਪੁਲਿਸ ਨੂੰ ਕਿਹਾ ਗਿਆ ਕਿ ਵੀ ਉਸ ਨੂੰ ਘਰ ਦੇ ਐਡਰੈਸ ਤੋਂ ਪਤਾ ਕਰਕੇ, ਮਤਲਬ ਟਰੇਸ ਕੀਤਾ ਜਾਵੇ, ਤਾਂ ਕਿ ਸੈਂਪਲਿੰਗ ਦੀ ਕਾਰਵਾਈ ਕੀਤੀ ਜਾ ਸਕੇ। ਫਿਰ ਉਹਨਾਂ ਨੇ ਪੁਲਿਸ ਦੇ ਜੋ ਆਫਿਸਰ ਥੇ, ਜਦੋਂ ਘਰੇ ਗਏ, ਉੱਥੇ ਜਾ ਕੇ ਉਹਨਾਂ ਨੇ ਪਾਇਆ ਕਿ ਉੱਥੇ ਵੀ ਤਾਲਾ ਲੱਗਿਆ ਹੋਇਆ। ਇਸ ਉਪਰੰਤ ਫਿਰ ਫੂਡ ਸੇਫਟੀ ਅਫਸਰ ਨੇ ਵੀ ਉਸ ਪ੍ਰੈਮਾਈਸ ਉੱਪਰ ਆਪਣੀ ਸੀਲ ਨਾਲ ਲਗਾਤੀ ਹੈ। ਹੁਣ ਉਹਦੇ ਉੱਪਰ ਪੁਲਿਸ ਦੀ ਔਰ ਫੂਡ ਸੇਫਟੀ ਆਫਿਸਰ ਦੋਨਾਂ ਨੇ ਉਹ ਪ੍ਰੀਮਾਈਸ ਸੀਲ ਕੀਤਾ ਹੋਇਆ ਅਤੇ ਉਹ ਉਸ ਦੇ ਆਉਣ ਉਪਰੰਤ, ਦੋਸ਼ੀ ਦੇ ਜਦੋਂ ਆਉਂਦਾ, ਉਦੋਂ ਸੈਂਪਲ ਲਏ ਜਾਣਗੇ।
ਕਿੰਨੀ ਮਾਤਰਾ 'ਚ ਮੈਮ ਘੀ ਉੱਥੇ ਮਿਲਿਆ ਸੀਗਾ?
ਕੁਆਂਟੀਟੀ ਬਾਰੇ ਪਤਾ ਹੋਵੇ ਕੁਛ?
ਉਸ ਸੰਬੰਧੀ ਹਜੇ ਕੋਈ ਰਿਕਾਰਡ ਮੌਜੂਦ ਨਹੀਂ ਹੈਗਾ ਦਫ਼ਤਰ 'ਚ।
ਤਾਂ ਲੱਗਦਾ ਸੀ ਕਿ ਉਹਦੇ ਲਈ ਕੋਈ ਲਾਇਸੈਂਸ ਸੀ ਘੀ ਵੇਚਣ ਦਾ ਜੀ ਇਸ ਤਰ੍ਹਾਂ?
ਉਦੋਂ ਮੌਕੇ 'ਤੇ verka ਦੇ ਵੀ ਆਫੀਸ਼ੀਅਲਸ ਨੂੰ ਜੁਆਇਨ ਕੀਤਾ ਗਿਆ ਸੀ ਤਾਂ ਕਿ ਉਹ ਅਥੈਂਟੀਕੇਟ ਕਰ ਸਕਣ ਵੀ ਇਹ ਘੀ ਅਸਲੀ ਹੈ ਕਿ ਨਕਲੀ ਹੈ। ਅਤੇ ਜੋ ਕੰਪਲੇਨੈਂਟ ਨੇ ਇੱਕ ਡੱਬਾ ਪਰਚੇਜ਼ ਕੀਤਾ ਸੀ verka ਦਾ, ਉਹ ਵਾਲਾ ਡੱਬਾ ਉਹਨਾਂ ਨੇ verka ਨੂੰ ਚੈੱਕ ਕਰਵਾਇਆ ਆਫੀਸ਼ੀਅਲਸ ਨੂੰ, ਉਹਨਾਂ ਨੇ ਵੀ ਇਹ ਮੰਨਿਆ ਵੀ ਇਹ ਘੀ ਨਕਲੀ ਹੈ।
ਹੁਣ ਅਗਲੀ ਕੀ ਕਾਰਵਾਈ ਹੋਊ, ਜਿਵੇਂ ਸੀਲ ਕਰਤਾ ਤਾਂ ਦੁਬਾਰਾ ਕਦੋਂ ਜਾ?
ਹੁਣ ਉਹ ਸਾਡੇ ਕੋਲ ਜਦੋਂ ਰਿਕੁਐਸਟ ਦੇਣਗੇ ਸੀਲ ਖੋਲ੍ਹਣ ਲਈ, ਫਿਰ ਫੂਡ ਸੇਫਟੀ ਅਫਸਰ ਉੱਥੇ ਜਾ ਕੇ ਉਹਦੀ ਸੈਂਪਲਿੰਗ ਕਰਕੇ ਹੀ ਸੀਲ ਖੋਲ੍ਹਣਗੇ।
ਠੀਕ।
ਦੱਸਣਯੋਗ ਗੱਲ ਇਹ ਹੈ ਕਿ verka ਕੰਪਨੀ ਨੂੰ ਭੇਜੇ ਗਏ ਘੀ ਦੇ ਸੈਂਪਲ ਦੀ ਜਾਂਚ ਵਿੱਚ ਇਹ ਘੀ ਨਕਲੀ ਸਾਬਤ ਹੋਇਆ ਹੈ। ਇਸ ਤਰ੍ਹਾਂ ਦੇ ਮਾਮਲੇ ਸਿਰਫ ਠੱਗੀ ਨਹੀਂ, ਸਿੱਧਾ ਲੋਕਾਂ ਦੀ ਸਿਹਤ ਨਾਲ ਖੇਡਣ ਦੇ ਬਰਾਬਰ ਹਨ। ਸੂਚਨਾ ਮਿਲਣ ਤੇ ਤੁਰੰਤ ਸਥਾਨਕ ਪ੍ਰਸ਼ਾਸਨ ਜਾਂ ਸਿਹਤ ਵਿਭਾਗ ਨੂੰ ਜਾਣਕਾਰੀ ਦੇਵੋ। ਹੋਰ ਖਬਰਾਂ ਲਈ ਵੇਖਦੇ ਰਹੋ punjabi television.